ਜੱਫਾ ਲਾ ਗਿਆ ਆਪਣੀ ਟੀਮ ਦੇ ਲਈ। ਨਸਰਾਲਾ ਪਿੰਡ ਹੈ, ਜ਼ਿਲ੍ਹੇ ਹੁਸ਼ਿਆਰਪੁਰ ਦਾ। ਆਹ ਲੱਕੀ ਨਸਰਾਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਪੱਕੇ ਤੌਰ ਤੇ ਰਹਿੰਦਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਮੇਰੇ ਮਿੱਤਰੋ। ਆਹ ਪਈ ਫਿਰ ਰੇਡ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਆ? ਬੇਰੇ ਵਾਲਾ ਲਵਲੀ ਵੇਰ ਵੇਰ ਕੇ ਜੱਫੇ ਲਾਉਣ ਦੀ ਟਰਾਈ ਕਰਦਾ ਹੈ। ਦੁਨੀਆ 'ਚ ਫੁੱਲੇ ਖਿਲਾਰੇ ਹੈ। ਉਮਰਾਨੰਗਲ ਦਾ ਮੇਲਾ ਹੈ, ਮਾਝੇ ਦੀ ਧਰਤੀ, ਮਾਈ ਭਾਗੋ ਦੀ ਧਰਤੀ ਹੈ।
ਮੁੱਠੀਆਂ 'ਚ ਹੋਣੀਆਂ ਹਨੇਰੀ, ਦੌਲਤਾਂ ਦੇ ਨਾਲ ਇੱਜ਼ਤਾਂ ਇਸ ਖੇਡ 'ਚੋਂ ਮਿਲਦੀਆਂ ਯਾਰੋ। ਖੂਹ ਪਾ ਦੋ ਨਸ਼ਿਆਂ ਨੂੰ, ਐਵੇਂ ਬੈਠ ਕੇ ਖੁੱਡਾਂ ਤੇ ਗੱਪ ਨਾ ਮਾਰੋ।
ਲਓ 16 ਵਾਲਾ ਗੁਰਲਾਲ, ਗੁਰਲਾਲ 16 ਦੀ ਧਰਤੀ ਦਾ ਵੱਡਾ ਮੱਲ ਮੇਰੇ ਮਿੱਤਰੋ।
ਗੁਰਲਾਲ ਸੋਹਲ ਇਸ ਵੇਲੇ ਕਬੱਡੀ ਪਾਉਂਦਾ ਹੋਇਆ।
ਤੇ ਦੂਸਰੇ ਪਾਸੇ ਮੱਲੀਆਂ ਵਾਲਾ ਬੁੱਗਾ ਕੋਸ਼ਿਸ਼ ਕਰਦਾ ਹੈ, ਪਰ ਨੰਬਰ 16 ਵਾਲੇ ਗੁਰਲਾਲ ਨੇ ਉਮਰਾਨੰਗਲ ਦੀ ਟੀਮ ਦੇ ਵਾਸਤੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਜ਼ਬਰਦਸਤ ਖਿਡਾਰੀ, ਜ਼ਬਰਦਸਤ ਮੈਚ।
ਵਿਸ਼ੇਸ਼ ਤੌਰ ਤੇ ਰਿਣੀ ਹਾਂ ਅਸੀਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ, ਜਿਨ੍ਹਾਂ ਨੇ ਆਪਣੀ ਨਿੱਜੀ ਬੋਝੇ ਦੇ ਵਿੱਚੋਂ ਪਾਲੇ ਦੇ ਲਈ ਵੱਡੀ ਮਾਇਆ ਦਿੱਤੀ ਹੈ। ਔਰ ਫਿਰ ਇੱਕ ਉਹਨਾਂ ਦੇ ਨਾਲ ਦੇ ਜਿਹੜੇ ਬੱਚੇ ਆਏ ਨੇ, ਬੜੀ ਦੂਰ ਤੋਂ ਚੱਲ ਕੇ ਆਏ ਨੇ, ਸਾਰੀ ਸੰਗਤ ਦੇ ਕੋਲੇ ਉਹ ਬੱਚੇ ਸਾਡੇ ਜਿਹੜੇ ਕਲੱਬ ਵਾਲੇ ਨੇ ਉਹ ਚੱਲ ਕੇ ਜਾਣਗੇ। ਜਿੰਨਾ ਵੀ ਸਰਦਾ ਆਪਣੇ ਤੋਂ ਆਪਣੇ ਨਿੱਜੀ ਬੋਝੇ ਦੇ ਵਿੱਚੋਂ ਤੁਸੀਂ ਇਹਨਾਂ ਦੀ ਸਾਰਿਆਂ ਦੀ ਮਦਦ ਕਰਨੀ ਹੈ। ਮੈਂ ਨੌਜਵਾਨ ਬੱਚਿਆਂ ਨੂੰ, ਕਲੱਬ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇਸ ਗਰਾਊਂਡ ਦਾ ਗੇੜਾ ਲਗਾਉਣਗੇ ਇਹ ਨੌਜਵਾਨ ਬੱਚੇ। ਬੱਚਿਓ, ਲਾ ਲਓ ਤੁਸੀਂ ਗੇੜਾ। ਉਸ ਬੱਚੇ ਦੀ ਜ਼ਰੂਰ ਭੜੋ ਵਾਲੇ ਪਾਲੇ ਦੀ ਆਪਾਂ ਮਦਦ ਕਰਨੀ ਹੈ। ਵਿਸ਼ੇਸ਼ ਤੌਰ ਤੇ ਰਿਣੀ ਰਹਾਂਗੇ ਤੁਹਾਡੇ ਹਮੇਸ਼ਾ ਮੇਰੇ ਵੀਰੋ। ਜਦ ਜਦ ਵੀ ਕਬੱਡੀ ਦੇ ਵਿੱਚ ਖਿਡਾਰੀਆਂ ਤੇ ਕਦੀ ਵੀ ਇਹੋ ਜਿਹੀ ਭੀੜ ਪਈ ਹੈ, ਤੁਸੀਂ ਅੱਗੇ ਹੋ ਕੇ ਦਿਲ ਖੋਲ੍ਹ ਕੇ ਦਾਨ ਦਿੱਤਾ ਹੈ। ਅਸੀਂ ਰਿਣੀ ਹਾਂ ਸਾਰੇ ਖੇਡ ਜਗਤ ਦੀ ਵੱਲੋਂ। ਲਓ ਸਾਹਮਣੇ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਫਿਰ ਨੌਜਵਾਨ ਮੈਦਾਨ ਦੇ ਵਿੱਚ ਵਧਦਾ ਹੋਇਆ। ਚਾਰ ਜਾਫੀ ਡੀ ਤੋਂ ਹਲਕਾ ਜਿਹਾ ਪਿੱਛੇ ਨੂੰ ਹਟਣਾ ਔਰ ਸ਼ੁਰੂ ਹੋ ਗਏ ਨੇ। ਦੁਧੀਆ ਰੰਗ ਦੀ ਰੋਸ਼ਨੀ ਹੈ, ਸਾਹਮਣੇ ਲੱਗਿਆ ਹੋਇਆ ਜੱਫਾ, ਆਪਣੇ ਆਪ ਨੂੰ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਕਰਦਾ ਹੋਇਆ ਗੱਭਰੂ। ਲਓ ਜੀ, ਪੁਆਇੰਟ ਵੇਖਦੇ ਵੀ ਮੇਰੇ ਵੀਰੋ। ਤੋਂ ਬੇਨਤੀ ਕਰਾਂ ਸਾਰੀ ਸੰਗਤ ਨੂੰ ਕਿ ਉਸ ਨੌਜਵਾਨ ਦੇ ਲਈ, ਪਾਲੇ ਭੜੋ ਵਾਲੇ ਦੇ ਜਿਸ ਦੇ ਸੱਟ ਵੱਜੀ ਹੈ, ਉਸ ਦੇ ਸਾਥੀ ਖਿਡਾਰੀ ਨੇ ਜਿਹੜੇ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਇਲਾਕੇ ਆ ਕੇ ਚੱਕਰ ਲਗਾ ਰਹੇ ਨੇ, ਜਿੰਨਾ ਵੀ ਹੋ ਸਕਦਾ ਹੈ ਉਸ ਨੌਜਵਾਨ ਦੀ ਮੇਰੇ ਵੀਰੋ ਜ਼ਰੂਰ ਮਦਦ ਕੀਤੀ ਜਾਵੇ। ਬੜੇ ਗਰੀਬ ਪਰਿਵਾਰ ਦਾ ਬੱਚਾ। ਲਓ ਸਾਹਮਣੇ ਜੌਲੀ ਇਸ ਸਮੇਂ ਕਬੱਡੀ ਪਾਉਂਦਾ ਹੋਇਆ, ਹਲਕਾ ਜਿਹਾ ਟੱਚ ਕੀਤਾ ਨੌਜਵਾਨ। ਲਓ ਇਹ ਪੁਆਇੰਟ ਵੇਖਦੇ ਵੀ ਫਿਰ ਜੌਲੀ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਭੋਰਾ ਵੀ ਮਾਸ ਨੌਜਵਾਨ ਦੇ ਪਿੰਡੇ ਤੇ ਵਾਧੂ ਵਿਖਾਈ ਨਹੀਂ ਦੇ ਰਿਹਾ।
ਲਓ ਅਗਲੀ
ਲਾ ਗੋਰਾ ਇਸ ਸਮੇਂ ਫਿਰ ਕਬੱਡੀ ਪਾਉਂਦਾ ਹੋਇਆ ਕਿ ਲੋਹੇ ਵਰਗੇ ਪੱਟਾਂ ਉੱਤੇ ਆਹ ਮਾਰਨ ਪੋਲੀ ਥਾਪੀ, ਇੱਕ ਪਾਸੇ ਨੇ ਰੇਡਰ ਤੇ ਦੂਜੇ ਪਾਸੇ ਜਾਫੀ। ਪਤਾ ਲੱਗਦਾ ਵਿੱਚ ਮੈਦਾਨੇ ਯਾਰ ਖੁਰਾਕਾਂ ਖਾਧੀਆਂ ਦੇ ਆ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਪ੍ਰਿੰਸ ਦੀ ਕੋਸ਼ਿਸ਼ ਰਹੀ ਹੈ, ਪਰ ਅਫੀਸ਼ੀਅਲ ਨੇ ਇਸ਼ਾਰਾ ਕਰ ਦਿੱਤਾ ਵੀ ਪੁਆਇੰਟ ਧਾਵੀ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ, ਗੁੰਦਮਾ ਜਿਹਾ ਸਰੀਰ ਦਾ ਨੌਜਵਾਨ ਮਹਿਕ ਪੱਤੜਾ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਧੇਗਾ। ਸਾਰੇ ਪਾਸੇ ਦੇਖਦਾ ਹੈ, ਖੇਡ ਕਬੱਡੀ ਦੇ ਦਰਸ਼ਕ ਨੇ ਜਿਹੜੇ ਨਜ਼ਾਰਾ ਲੁੱਟ ਰਹੇ ਨੇ ਇਸ ਸਮੇਂ ਉਮਰਾਨੰਗਲ ਦੇ ਖੇਡ ਮੇਲੇ ਦਾ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਇੰਦਰਾ ਜੀਆਂ ਦੀ ਵੀ ਯਾਦ ਹੈ ਔਰ ਸਾਰਾ ਪਰਿਵਾਰ ਸਾਡਾ ਉਮਰਾਨੰਗਲ ਪਰਿਵਾਰ ਇਸ ਮੇਲੇ ਨੂੰ ਮੇਰੇ ਵੀਰੋ ਬੜੇ ਲੰਮੇ ਅਰਸੇ ਤੋਂ ਬਾਅਦ, ਲਾਕਡਾਊਨ ਤੋਂ ਬਾਅਦ ਫਿਰ ਇਹ ਦੁਬਾਰਾ ਰੌਣਕਾਂ ਲੱਗੀਆਂ ਨੇ। ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਜਾਣੀ।
ਸੰਗਤ ਨੂੰ ਗੁਜ਼ਾਰਿਸ਼ ਕਰਨਗੇ ਮਾਈਕ ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਸਾਡੇ ਵੱਡੇ ਵੀਰ, ਜ਼ਿੰਦਗੀ ਦੇ ਪਰਮ ਮਿੱਤਰ ਹੌਬੀ ਧਾਲੀਵਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਲਾ ਹੈ ਸਿਖਰ ਤੇ ਇਸ ਵੇਲੇ ਉਮਰਾਨੰਗਲ ਦਾ ਔਰ ਹਾਫ ਟਾਈਮ ਦੇ ਵਿੱਚ ਮੈਨੂੰ ਕੁਝ ਸੈਕਿੰਡ ਮਿਲੇ ਨੇ। ਪਾਲੇ ਨਾਂ ਦਾ ਇੱਕ ਗੱਭਰੂ 18-19 ਸਾਲ ਦਾ ਬਹੁਤ ਸੋਹਣਾ ਪਲੇਅਰ ਉੱਠਿਆ। ਪਾਲਾ ਭੜੋ ਭੜੋ ਜਿੰਦਰੇ ਦਾ ਪਿੰਡ ਹੈ ਔਰ ਨਾਭੇ ਦੇ ਨਾਲ ਵਸਦਾ ਘੁੱਗ ਨਗਰ ਹੈ। ਉੱਥੋਂ ਦਾ ਬਹੁਤ ਗਰੀਬ ਪਰਿਵਾਰ ਦਾ ਮੁੰਡਾ ਖੇਡਦਿਆਂ ਹੋਇਆਂ ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚ ਫ੍ਰੈਕਚਰ ਹੋਇਆ, ਸੱਟ ਵੱਜੀ ਹੈ ਤੇ PGI ਦੇ ਵਿੱਚ ਜੇਰੇ ਇਲਾਜ ਹੈ ਔਰ ਉਸ ਨੂੰ ਆਪਰੇਸ਼ਨ ਦੱਸਿਆ ਗਿਆ। ਆਪਰੇਸ਼ਨ ਵਾਸਤੇ ਕਾਫੀ ਪੈਸੇ, ਕਾਫੀ ਪੈਸੇ ਮੀਨਸ ਕਰੀਬ 8-10 ਲੱਖ ਰੁਪਇਆ ਮਿਨੀਮਮ ਲੱਗਣਾ ਹੈਗਾ। ਤੇ ਸਵੇਰੇ ਸਾਰਿਆਂ ਨੇ ਸਲਾਹ ਕੀਤੀ ਸੀ ਕਿ ਹੌਬੀ ਧਾਲੀਵਾਲ ਇਹ ਗੱਲ ਕਹੂਗਾ ਕਿ ਜ਼ਰੂਰ ਪੈਸੇ ਦਿਓ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਪਰਮਰਾਜ ਸਿੰਘ ਉਮਰਾਨੰਗਲ ਹੋਣਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਜ਼ਰੂਰ ਚੈਰੀਟੇਬਲ ਟਰਸਟ ਵੱਲੋਂ ਉਸ ਬੱਚੇ ਦੀ ਮਦਦ ਕਰਨ, ਕਿਉਂਕਿ ਪਲੇਅਰ ਬਹੁਤ ਕਮਾਲ ਹੈ, ਬਾ ਕਮਾਲ ਹੈ। ਔਰ ਫਿਰ ਸਾਡੇ ਅੱਜ ਦੇ ਜਿਹੜੇ ਸਪਾਂਸਰ ਨੇ ਪਹਿਲੇ ਇਨਾਮ ਦੇ, ਇੰਦਰਜੀਤ ਸਿੰਘ ਗਿੱਲ ਮੁੱਲਾਂਪੁਰ ਔਰ ਨਵਜਿੰਦਰ ਬਾਈ ਗਿੱਲ ਸਾਹਿਬ, ਇਹਨਾਂ ਨੇ ਦੋਵਾਂ ਰਲ ਕੇ ਅੱਜ ਪਹਿਲਾ ਇਨਾਮ ਦਿੱਤਾ। ਸੋ ਇਹਨਾਂ ਨਾਲ ਗੱਲ ਕੀਤੀ, ਦੋਵਾਂ ਵੱਲੋਂ 21,000 ਰੁਪਇਆ।
ਸਾਬੀ ਘੁੰਮਣ ਜੀ USA ਤੋਂ, ਇਹਨਾਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਇਹ ਫਾਈਨਲ ਮੁਕਾਬਲਾ ਹੈ। ਮੈਂ ਸੁਣ ਰਿਹਾ ਸਾਂ ਵੀ 31-31 ਹਜ਼ਾਰ ਦੇ ਇਨਾਮ ਸਨਮਾਨੇ ਦਿੱਤੇ ਜਾਣੇ ਨੇ ਬੈਸਟ ਰੇਡਰ ਨੂੰ, ਬੈਸਟ ਸਟਾਪਰ ਨੂੰ। ਆ 3 ਲੱਖ ਰੁਪਈਆ ਤੁਸੀਂ ਪਹਿਲਾਂ ਆਉਂਦਿਆਂ ਫੜਾਤਾ, ਉਹ ਲੰਮ ਸਾਮੀ ਹੈ। ਕੋਈ ਗੱਲ ਨੀ, ਸਭ ਕੁਝ ਤੁਹਾਡਾ ਹੀ ਆ। ਇਹ ਪਿਆਰ, ਇਹ ਮੇਲੇ ਤਾਂ ਹੀ ਫੱਬਦੇ ਆ, ਇਹ ਯਾਰਾਂ ਦੋਸਤਾਂ ਦੇ ਨਾਲ ਹੀ ਫੱਬਦੇ ਆ। ਉਹ ਤੇ ਕਹਿੰਦਾ ਪਰਮਰਾਜ ਸਿੰਘ ਆਪ, ਇਹ ਮੇਲਾ ਮੇਰਾ ਨਹੀਂ, ਇਹ ਸੱਜਣਾ ਮਿੱਤਰਾਂ ਦਾ ਹੈ। ਉਹਨਾਂ ਸ਼ਹੀਦਾਂ ਨੂੰ, ਇਲਾਕੇ ਦੇ ਉਹ ਸ਼ਹੀਦ ਜਿਹੜੇ 80ਆਂ ਦੇ ਵਿੱਚ, ਆਹਾ ਬੱਲੇ ਬੱਲੇ ਬੱਲੇ, ਨਹੀਂ ਰੀਸਾਂ। ਵਾਹ ਜੀ ਵਾਹ, ਵਾਹ ਜੀ ਵਾਹ, ਮੇਲਾ ਲੱਗਾ ਡੀਜੇ, ਡੀਜੇ ਆਂਹਦਾ ਬੜਾ ਮਹਿੰਗਾ ਬਈ।
ਬਈ।
ਇਹ ਗੱਲ ਹੈ ਅੱਜ।
ਯਾਦਵਿੰਦਰ ਸਿੰਘ ਬਲੈਸਿੰਗ।
ਗੁਰਲਾਲ ਮੇਰੇ ਵੀਰੋ, ਇਸ ਸਮੇਂ ਕਦੇ ਇਸ ਨੌਜਵਾਨ ਦੀ ਤਰ੍ਹਾਂ ਤੂਤਾਂ ਦੇ ਗੁਰਜੀਤ ਨੇ, ਕਦੀ ਇਸ ਦੀ ਖੇਡ ਦੇ ਵਿੱਚੋਂ ਮੇਰੇ ਵੀਰੋ ਹਰਜੀਤ ਦਿਸਦਾ।
ਉਮਰਾਨੰਗਲ ਦਾ ਮੇਲਾ ਇਹ 18ਵਾਂ ਮੇਲਾ ਹੋ ਰਿਹਾ। ਨਿਰਦੋਸ਼ਾਂ ਦੇ ਨਾਂ ਤੇ, ਸ਼ਹੀਦ ਸੁਖਦੇਵ ਸਿੰਘ ਦੇ ਨਾਂ ਤੇ,
ਲਓ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਮੈਚ ਦੀ ਸ਼ੁਰੂਆਤ ਕਰੀਏ।
ਇਨਸਾਨੀਅਤ ਦੇ ਨਾਂ ਤੇ ਜਿਹੜੇ ਬੇਗੁਨਾਹ
ਸਰਦਾਰ ਪਰਮਰਾਜ ਸਿੰਘ ਜੀ
ਲਓ, ਪਹਿਲੀ ਕਬੱਡੀ ਪਾਉਣ ਦੇ ਲਈ
ਲੋਕ ਮਾਰੇ ਗਏ, ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਪਰਮਰਾਜ ਉਮਰਾਨੰਗਲ IPS ਕਰਾ ਰਿਹਾ।
ਉਮਰਾਨੰਗਲ ਗਲਵੱਕੜੀਆਂ ਪਾਉਂਦੇ ਨੇ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਰਣਜੀਤ ਸਿੰਘ ਚੇਅਰਮੈਨ ਸਾਹਿਬ ਨੂੰ ਔਰ ਜੀ ਆਇਆਂ ਨੂੰ ਕਹਿੰਦੇ ਨੇ ਮੰਨਾ ਸਾਹਿਬ ਨੂੰ।
ਸਾਰੇ ਲੋਕ ਸਪੋਰਟ ਕਰਦੇ ਆ, ਲੰਗਰ ਵੀ ਫ੍ਰੀ ਆ, ਮੈਡੀਕਲ ਕੈਂਪ ਵੀ ਲੱਗਾ ਲੋਕਾਂ ਵਾਸਤੇ।
ਔਰ ਮੈਚ ਸ਼ੁਰੂ ਕਰਾਤਾ ਜੇ ਜੀ। ਔਰ ਮੈਂ ਤੇ ਕਹਿੰਦਾ ਜੀ ਆ ਬੰਨਾ ਸਾਹਿਬ ਆਏ ਨੇ ਤੇ ਆਪਾਂ ਇੰਟਰੋਡਕਸ਼ਨ ਕਰਾ ਲਈ।
ਜਿਨ੍ਹਾਂ ਨੂੰ ਪੈਰਾਲਾਈਜ਼ ਹੋਇਆ, ਹੈਂਡੀਕੈਪ ਬੰਦੇ, ਉਹਨਾਂ ਨੂੰ ਸਾਈਕਲ ਵੀ ਦਿੱਤੇ ਗਏ ਅੱਜ।
ਚਲੋ ਕੋਈ ਨਹੀਂ, ਹਾਫ ਟਾਈਮ ਕਰਾਉਂਦੇ ਆ, ਹਾਫ ਟਾਈਮ ਕਰਾਉਂਦੇ। ਗੁਰਪ੍ਰੀਤ ਜੀ ਕਰਾਓ।
ਇਹ ਟਰਸਟ ਬਹੁਤ ਵਧੀਆ ਕੰਮ ਕਰ ਰਿਹਾ।
ਆਓ, thank you.
ਗੁਰੂ ਤੇਗ ਬਹਾਦਰ ਸਾਹਿਬ ਚੜ੍ਹਦੀ ਕਲਾ ਰੱਖੇ ਇਹਨਾਂ ਵਾਸਤੇ, ਇਹਨਾਂ ਨੂੰ ਮਾਣ ਸਤਮਾਨ ਸਭ ਕੁਝ ਬਖਸ਼ੇ।
ਲਓ, ਅਗਲੀ ਕਬੱਡੀ ਪਾਉਣ ਦੇ ਲਈ ਟੀਨੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਮੁੱਛ ਫੁੱਟ ਗੱਭਰੂ, ਅੱਖਰੀ ਜਵਾਨੀ ਲੋਹਵਿਆਂ ਦਾ ਜੋਸ਼ ਤੇ ਖਰੋਸ਼ ਠਾਠਾ ਮਾਰਦਾ ਜਵਾਨੀ ਦਾ ਸਮੁੰਦਰ ਮੇਰੇ ਵੀਰੋ।
ਇਹ ਪਿਆਰ ਸਦਕਾ ਵਧੀਆ ਟੂਰਨਾਮੈਂਟ ਚੱਲਦਾ। ਹਰ ਬੰਦਾ ਇੱਥੇ, ਇਹ ਹਰ ਬੰਦੇ ਦਾ ਆਪਣਾ ਟੂਰਨਾਮੈਂਟ ਆ, ਕੋਈ ਇੱਥੇ ਭੇਦਭਾਵ ਨਹੀਂ।
ਲਾ ਉਮਰਾ ਨੰਗਲ ਦੀ ਇਹ ਧਰਤੀ, ਸਰਦਾਰ ਜੀਵਨ ਸਿੰਘ ਉਮਰਾ ਨੰਗਲ ਦੀਆਂ ਦੀ ਸਰਦਾਰ।
ਲੱਖ ਰੁਪਈਆ ਸਰਦਾਰ ਪਰਮਰਾਜ ਸਿੰਘ ਜੀ ਉਮਰਾਨੰਗਲ, ਅੰਗਦ ਰਾਜ, ਸਰਦਾਰ ਅਮਰਨਾਥ ਸਿੰਘ ਜੀ ਉਮਰਾਨੰਗਲ, ਸਾਡੀਆਂ ਸਾਰੀਆਂ ਹੋਰ ਸਤਿਕਾਰਯੋਗ ਸ਼ਖਸੀਅਤਾਂ।
ਹਾਂਜੀ ਸਰ, ਹਾਂਜੀ ਜੀ, ਇੱਧਰ ਸਾਹਮਣੇ ਦੇਖਿਓ।
ਇੱਧਰ ਆਈਜੀ ਸਾਹਿਬ ਦੇ ਖਾਸ ਸੱਜੇ ਖੱਬੀਆਂ ਬਾਹਾਂ ਰਾਜਨ ਸਿੱਧੂ ਜੀ ਨਿਊਯਾਰਕ ਤੋਂ, ਸਾਬੀ ਘੁੰਮਣ ਬਾਈ ਤੇ ਅਮਰ ਰਾਜ ਉਮਰਾਨੰਗਲ ਜੀ ਦਾ ਵਿਸ਼ੇਸ਼ ਤੌਰ ਤੇ।